ਏਸੀਪੀ ਨਾਰਥ ਐਸਐਚਓ ਸਲੇਮ ਟਾਬਰੀ ਵੱਲੋਂ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇੱਕ ਫੇਕ ਡੋਪ ਟੈਸਟ ਬਣਾਉਣ ਵਾਲੇ ਜਿਹੜਾ ਹੈ ਗਿਰੋਹ ਨੂੰ ਕਾਬੂ ਕੀਤਾ ਹੈ। ਇਹਦੇ ਵਿੱਚ ਦੋ ਦੋਸ਼ੀ, ਇੱਕ ਦਾ ਨਾਮ ਰਾਮ ਕੁਮਾਰ ਤੇ ਦੂਜੇ ਦਾ ਨਾਮ ਅਵਤਾਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਦੋ ਨਕਲੀ ਮੋਹਰਾਂ, ਸਿਵਲ ਹਸਪੀਟਲ ਦੇ ਡਾਕਟਰਸ ਦੀਆਂ ਦੋ ਨਕਲੀ ਮੋਹਰਾਂ ਜਿਹੜੀਆਂ ਰਿਕਵਰ ਕੀਤੀਆਂ ਨੇ। ਤੇ ਇਹ ਬੇਸਿਕਲੀ ਲੋਕਾਂ ਨਾਲ ਮਿਲ ਕੇ ਜਾਂ ਕਈ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੇ ਨਕਲੀ ਡੋਪ ਟੈਸਟ ਜਿਹੜੇ ਸਰਟੀਫਿਕੇਟ ਹੈ ਸਿਵਲ ਹਸਪੀਟਲ ਤੋਂ ਬਣਵਾ ਕੇ ਲੋਕਾਂ ਨੂੰ ਦਿੰਦੇ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਗੁਰਪ੍ਰੀਤ ਸਿੰਘ, ਕੇਐਸ ਗਰੁੱਪ ਮਲੇਰਕੋਟਲਾ ਤੋਂ। ਮੈਂ ਸਾਰੇ ਦਰਸ਼ਕਾਂ, ਪੰਜਾਬੀਆਂ ਅਤੇ ਦੇਸ਼ ਵਾਸੀਆਂ ਨੂੰ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ ਦੇ ਰਿਹਾ ਹਾਂ। ਤੇ ਮੈਂ ਇੱਕ ਰਿਕੁਐਸਟ ਕਰਨਾ ਚਾਹਾਂਗਾ ਕਿ ਅਕਸਰ ਆਪਾਂ ਦੀਵਾਲੀ ਦੇ ਪਟਾਕੇ, ਆਤਿਸ਼ਬਾਜ਼ੀਆਂ ਵਗੈਰਾ ਚਲਾ ਕੇ ਦੀਵਾਲੀ ਨੂੰ ਸੈਲੀਬ੍ਰੇਟ ਕਰਦੇ ਹਾਂ। ਇਸ ਵਾਰ ਆਪਾਂ ਦੀਵਾਲੀ ਨੂੰ ਗ੍ਰੀਨ ਦੀਵਾਲੀ ਮਨਾਈਏ, ਕਿਉਂਕਿ ਪਟਾਖਿਆਂ ਨਾਲ ਪੋਲਿਊਸ਼ਨ ਬਹੁਤ ਫੈਲਦਾ, ਜੋ ਆਪਣੇ ਵਾਤਾਵਰਨ ਵਾਸਤੇ ਸਹੀ ਨਹੀਂ। ਜਦੋਂ ਆਪਾਂ ਹਵਾ 'ਚ ਸਾਹ ਲੈਂਦੇ ਹਾਂ ਤਾਂ ਤਿੰਨ ਚਾਰ ਦਿਨ ਤੁਸੀਂ ਦੇਖੋ ਹਵਾ ਦੇ ਵਿੱਚ ਧੂੰਆਂ ਕਿੰਨਾ ਰਹਿੰਦਾ, ਆਪਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ। ਤੇ ਉਹਦੇ ਨਾਲ ਹੀ ਤੁਸੀਂ ਦੇਖੋ ਬੱਚਿਆਂ ਨੂੰ ਕਿੰਨੀ ਜ਼ਿਆਦਾ ਆਉਂਦੀ ਹੋਊ। ਜੇ ਆਪਾਂ ਨੂੰ ਸਿਆਣਿਆਂ ਨੂੰ ਇੰਨੀ ਦਿੱਕਤ ਆਉਂਦੀ ਆ ਤਾਂ ਬੱਚਿਆਂ ਨੂੰ ਵੀ ਸਾਹ ਲੈਣ 'ਚ ਦਿੱਕਤ ਆਉਂਦੀ ਹੋਊਗੀ। ਤੇ ਆਪਾਂ ਇਸ ਵਾਰ ਗ੍ਰੀਨ ਦੀਵਾਲੀ ਮਨਾਈਏ, ਆਪਣੇ ਵਾਤਾਵਰਨ ਨੂੰ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਾਂਭੀਏ। ਤੇ ਨਾਲ ਹੀ ਮੈਂ ਅਰਦਾਸ ਕਰਾਂਗਾ, ਵਾਹਿਗੁਰੂ ਜੀ ਸਭ ਤੇ ਅ, ਮਿਹਰ ਭਰੇ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ ਤੇ ਪੰਜਾਬ ਨੂੰ, ਪੰਜਾਬੀਅਤ ਨੂੰ ਚੜ੍ਹਦੀ ਕਲਾ 'ਚ ਰੱਖਣ।
ਬਹੁਤ ਧੰਨਵਾਦ ਜੀ।
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਦਾਸ ਦਵਿੰਦਰ ਸਿੰਘ, TN Foundry and Machine Tool ਦਾ ਮਾਲਕ। ਅਸੀਂ ਹੁਣ ਦੀਵਾਲੀ ਦੀ ਸ਼ੁਰੂਆਤ ਹੋ ਚੁੱਕੀ ਹੈ। ਅਸੀਂ ਦੀਵਾਲੀ, ਬੰਦੀ ਛੋੜ ਦਿਵਸ ਅਤੇ ਬਾਬਾ ਵਿਸ਼ਵਕਰਮਾ ਜੀ ਦਾ ਪੂਜਨ ਦਿਵਸ ਬੜੀ ਧੂਮਧਾਮ ਨਾਲ ਸਾਰੇ ਪੰਜਾਬ, ਰੰਗਲੇ ਪੰਜਾਬ ਨਾਲ ਮਨਾ ਰਹੇ ਹਾਂ। ਸਾ- ਸਾਰੇ ਜਿ- ਜਿੰਨੇ ਵੀ ਆਪਣੇ ਪੰਜਾਬ ਵਾਸੀ ਹਨ, ਉਹਨਾਂ ਨੂੰ ਇਹ- ਇਹ ਸਾਰੇ ਦਿਵਸਾਂ ਦੀਆਂ ਬਹੁਤ ਲੱਖ ਲੱਖ ਵਧਾਈਆਂ ਹੋਣ। ਦੀਵਾਲੀ ਦੀਆਂ, ਬਾਬਾ ਵਿਸ਼ਵਕਰਮਾ ਜੀ ਦੀਆਂ, ਇਹ ਬੰਦੀ ਛੋੜ ਦਿਵਸ ਦੀਆਂ ਸਾਰਾ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਔਰ ਇਸ ਵਾਰ ਦੀਵਾਲੀ ਸਾਫ਼ ਸੁਥਰੀ ਔਰ ਗ੍ਰੀਨ ਦੀਵਾਲੀ ਮਨਾਈ ਜਾਵੇਗੀ, ਜਿਸ ਨਾਲ ਵਾਤਾਵਰਨ ਸਾਫ਼ ਸੁਥਰਾ ਰੱਖਿਆ ਜਾਵੇਗਾ। ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਹੈ ਕਿ ਦੀਵਾਲੀ ਇਸ ਵਾਰ ਗ੍ਰੀਨ ਦੀਵਾਲੀ ਮਨਾਈ ਜਾਵੇ।
ਬਹੁਤ ਧੰਨਵਾਦ ਸਰਦਾਰ ਜੀ।
ਬਹੁਤ ਧੰਨਵਾਦ ਜੀ ਸਾਰੀ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
All Saints Institute of Medical Science Ludhiana ਦੇ ਵੱਲੋਂ ਅਸੀਂ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਅ, ਬੰਦੀ ਛੋੜ ਦਿਵਸ ਦੀਆਂ ਤੇ ਆਪਣੇ ਅ, ਵਿਸ਼ਵਕਰਮਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ। ਤੇ ਅਸੀਂ ਇੱਕ ਛੋਟਾ ਜਿਹਾ ਮੈਸੇਜ ਇਸ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਆਪਣੇ ਵਾਤਾਵਰਨ ਦੇ ਪ੍ਰਤੀ ਥੋੜ੍ਹੇ ਸੁਚਾਰੂ ਹੋਈਏ ਤੇ ਉਸ ਹਿਸਾਬ ਨਾਲ ਆਪਾਂ ਚੀਜ਼ਾਂ ਕਰੀਏ, ਜਿੱਦਾਂ ਆਪਾਂ ਆਪਣੇ ਪਰਿਵਾਰ ਨੂੰ ਦੇਖਭਾਲ ਕਰਦੇ ਹਾਂ, ਉਸੇ ਤਰੀਕੇ ਨਾਲ ਆਪਣੇ ਅ, ਵਾਤਾਵਰਣ ਦਾ ਧਿਆਨ ਰੱਖੀਏ। ਇਹੀ ਚੀਜ਼ ਦੇ ਨਾਲ, ਇਸੇ ਮੈਸੇਜ ਨਾਲ ਅਸੀਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਤੇ ਸਾਡੇ ਸਮਾਜ ਨੂੰ, ਇਨਸਾਨੀਅਤ ਨੂੰ ਇੱਦਾਂ ਹੀ ਅ, ਖੁਸ਼ੀਆਂ ਖੇੜੇ ਬਖਸ਼ਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।